ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸ਼ੁਰੂਆਤ ਕਰਦੇ ਇਸ ਵੇਲੇ ਦੀਆਂ ਟੌਪ 20 ਹੈਡਲਾਈਨਸ ਦੇ ਨਾਲ।
CM ਮਾਨ ਦਾ ਵੱਡਾ ਬਿਆਨ, PM, ਗ੍ਰਹਿ ਮੰਤਰੀ ਅਤੇ 28 ਰਾਜਪਾਲ ਹੀ ਚਲਾ ਰਹੇ ਪੂਰਾ ਦੇਸ਼। ਲੋਕਤੰਤਰ 'ਚ ਇਹ ਖਤਰਨਾਕ ਰੁਝਾਨ, ਇਸ ਨੂੰ ਤੁਰੰਤ ਰੋਕਣ ਦੀ ਲੋੜ ਹੈ। CM ਮਾਨ ਦਾ ਮਨਪ੍ਰੀਤ ਬਾਦਲ ਤੇ ਤੰਜ, ਇਮਾਨਦਾਰੀ ਦੀਆਂ ਇੰਨੀਆਂ ਮਿਸਾਲਾਂ ਨਾ ਦਿਓ, ਮੈਨੂੰ ਤੁਹਾਡੇ ਬਾਗਾਂ ਦੇ ਕੱਲੇ-ਕੱਲੇ ਕਿੰਨੂ ਦਾ ਪਤਾ ਹੈ। ਆਪਣੀ ਗੱਡੀ ਖੁਦ ਚਲਾਉਣਾ, ਟੋਲ ਟੈਕਸ ਦੇਣਾ, ਇਹ ਸਾਰਾ ਨਾਟਕ ਹੈ। 12,500 ਕੱਚੇ ਟੀਚਰਾਂ ਲਈ ਅੱਜ ਦਾ ਦਿਨ ਹੋਵੇਗਾ ਇਤਿਹਾਸਕ। CM ਮਾਨ ਨੌਕਰੀ ਪੱਕੀ ਕਰਨ ਦਾ ਜਾਰੀ ਕਰਨਗੇ ਹੁਕਮ। Punjab 'ਚ ਨਹੀਂ ਹੋਣਗੀਆਂ ਰਜਿਸਟਰੀਆਂ, ਤਹਿਸੀਲਦਾਰਾਂ, ਨਾਇਬ ਤਹਿਸੀਲਦਾਰਾਂ ਦੀ ਅਣਮਿੱਥੇ ਸਮੇਂ ਦੀ ਹੜਤਾਲ। ਸਰਕਾਰ ਮੰਗਾਂ ਨਹੀਂ ਮੰਨਦੀ ਅਤੇ ਵਿਧਾਇਕ ਆਗੂ ਉਹਨਾਂ ਨੂੰ ਬੇਵਜ੍ਹਾ ਪਰੇਸ਼ਾਨ ਕਰਦੇ ਹਨ। AGTF ਤੇ ਮੋਗਾ ਪੁਲਿਸ ਦੇ ਹੱਥ ਲੱਗੀ ਵੱਡੀ ਸਫਲਤਾ, ਗੋਪੀ ਡੱਲੇਵਾਲੀਆ ਗੈਂਗ ਦੇ 3 ਮੈਂਬਰ ਕੀਤੇ ਗ੍ਰਿਫਤਾਰ। ਬਰਨਾਲਾ 'ਚ ਵੱਡੀ ਘਟਨਾ, ਪਾਣੀ ਦੀ ਵਾਰੀ ਨੂੰ ਲੈ ਕੇ ਝਗੜੇ ਦੌਰਾਨ ਨੌਜਵਾਨ ਦਾ ਕਤਲ, ਕੇਸ ਦਰਜ, ਪੁਲਿਸ ਨੇ ਅੱਗੇ ਦੀ ਕਾਰਵਾਈ ਕੀਤੀ ਸ਼ੁਰੂ। ਮੁੱਖ ਮੰਤਰੀ ਭਗਵੰਤ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਚਲਾਈ ਜਾ ਰਹੀ ਨਸ਼ਾ ਵਿਰੋਧੀ ਮੁਹਿੰਮ ਨੂੰ ਸੰਗਰੂਰ ਦੇ 87 ਪਿੰਡਾਂ ਅਤੇ ਇਲਾਕਿਆਂ ਨੇ ਮਤਾ ਕੀਤਾ ਪਾਸ। ਪੁਲਿਸ ਨੇ 11 ਨਸ਼ਾ ਤਸਕਰ ਕੀਤੇ ਗ੍ਰਿਫਤਾਰ। ਨੰਗਲ ਨੇੜਲੇ ਪਿੰਡ ਭਲਾਨ ਵਿਖੇ ਵੱਡੀ ਦੁਰਘਟਨਾ, ਸਕੂਲ ਜਾ ਰਹੀਆਂ ਦੋ ਵਿਦਿਆਰਥਣਾਂ ਨੂੰ ਟਿੱਪਰ ਨੇ ਦਰੜਿਆ, ਇੱਕ ਦੀ ਮੌਕੇ ਤੇ ਮੌਤ, ਦੂਜੀ ਗੰਭੀਰ ਜ਼ਖਮੀ। ਸਰਹੱਦ ਪਾਰ ਤੋਂ BSF ਜਵਾਨਾਂ ਨੇ ਪਾਕਿਸਤਾਨੀ ਨਸ਼ਾ ਤਸਕਰ ਦੀ ਕੋਸ਼ਿਸ਼ ਕੀਤੀ ਅਸਫਲ, ਜ਼ਬਤ ਕੀਤੀ 5 ਕਰੋੜ ਦੀ ਹੈਰੋਇਨ। Punjab 'ਚ ਅੱਜ ਵੀ ਪਵੇਗਾ ਭਾਰੀ ਮੀਂਹ, ਮੌਸਮ ਵਿਭਾਗ ਨੇ 10 ਜ਼ਿਲ੍ਹਿਆਂ ਲਈ 2 ਦਿਨਾਂ ਦਾ ਅਲਰਟ ਕੀਤਾ ਜਾਰੀ। ਦਿੱਲੀ 'ਚ ਤੇਜ਼ੀ ਨਾਲ ਵੱਧ ਰਹੇ ਡੇਂਗੂ, ਮਲੇਰੀਆ, ਟਾਈਫਾਈਡ ਦੇ ਮਰੀਜ਼, ਸਿਹਤ ਵਿਭਾਗ ਨੇ ਜਾਰੀ ਕੀਤਾ ਅਲਰਟ। ਪੱਛਮੀ ਬੰਗਾਲ ਤੋਂ ਹੈਰਾਨ ਕਰਨ ਵਾਲੀ ਘਟਨਾ, ਰੀਲਾਂ ਬਣਾਉਣ ਦੀ ਸ਼ੌਕੀਨ ਕਲਯੁਗੀ ਮਾਂ ਆਈਫੋਨ ਲਈ 2 ਲੱਖ 'ਚ ਵੇਚ ਦਿੱਤਾ 8 ਮਹੀਨੇ ਦਾ ਬੱਚਾ। ਦਿੱਲੀ ਏਮਸ ਦੇ ਡਾਕਟਰਾਂ ਦਾ ਕਮਾਲ, ਛਾਤੀ ਪੇਟ ਨਾਲ ਜੁੜੀਆਂ ਜੁੜਵਾ ਭੈਣਾਂ ਨੂੰ ਦਿੱਤੀ ਨਵੀਂ ਜ਼ਿੰਦਗੀ। ਦੋ ਸ਼ੱਕੀ ਅੱਤਵਾਦੀਆਂ ਨੂੰ ਸ਼ਰਨ ਦੇਣ ਦੇ ਦੋਸ਼ 'ਚ ਮਹਾਰਾਸ਼ਟਰ ATS police ਨੇ ਇੱਕ ਆਰੋਪੀ ਕੀਤਾ ਗ੍ਰਿਫਤਾਰ। ਵਿਸਫੋਟਕ ਪਾਊਡਰ, ਲੈਪਟਾਪ, ਡਰੋਨ ਦੇ ਪੁਰਜੇ ਤੇ ਅਰਬੀ 'ਚ ਲਿਖੀਆਂ ਕਿਤਾਬਾਂ ਵੀ ਕੀਤੀਆਂ ਬਰਾਮਦ। ਜੰਮੂ ਕਸ਼ਮੀਰ ਲਈ ਇਤਿਹਾਸਕ ਦਿਨ, 34 ਸਾਲਾਂ ਬਾਅਦ ਕੱਢਿਆ ਗਿਆ ਮੁਹਰਮ। 1988 ਤੋਂ ਬਾਅਦ ਕਸ਼ਮੀਰ ਵਿੱਚ ਮੁਹਰਮ 8 ਤੇ ਲਗਾ ਦਿੱਤੀ ਗਈ ਪਾਬੰਦੀ। ਦਿੱਲੀ ਮੁੰਬਈ ਫਲਾਈਟ 'ਚ ਔਰਤ ਨਾਲ ਛੇੜਛਾੜ, ਜਿਨਸੀ ਸ਼ੋਸ਼ਣ ਦੇ ਦੋਸ਼ 'ਚ ਆਰੋਪੀ ਪ੍ਰੋਫੈਸਰ ਨੂੰ ਕੀਤਾ ਗ੍ਰਿਫਤਾਰ। ਸਿਰਫ ਡਾਰਕ ਮੋਡ 'ਚ ਦਿਖਾਈ ਦੇਵੇਗਾ X.com, Elon Musk ਨੇ ਟਵੀਟ ਰਾਹੀਂ ਦਿੱਤੀ ਜਾਣਕਾਰੀ। ਨਹੀਂ ਰੁਕ ਰਿਹਾ ਕੈਨੇਡਾ 'ਚ ਪੰਜਾਬੀਆਂ ਦੀ ਮੌਤ ਦਾ ਸਿਲਸਿਲਾ, ਪੰਜਾਬੀ ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਹੋਈ ਮੌਤ, 10 ਸਾਲਾਂ ਤੋਂ ਰਹਿ ਰਿਹਾ ਸੀ ਵਿਦੇਸ਼। ਪਤੀ ਬੱਚਿਆਂ ਨੂੰ ਛੱਡ ਪਾਕਿਸਤਾਨ 'ਚ ਮੌਜਾਂ ਕਰ ਰਹੀ ਹੈ ਭਾਰਤ ਤੋਂ ਪਾਕਿਸਤਾਨ ਨੂੰ ਜਾਣ ਵਾਲੀ ਅੰਜੂ। 5 ਸਟਾਰ ਹੋਟਲ 'ਚ ਚਿਕਨ ਖਾਂਦੀ ਦਾ ਵੀਡੀਓ ਹੋਇਆ ਵਾਇਰਲ। ਸੋਮਵਾਰ ਨੂੰ ਸੰਸਦ 'ਚ ਪੇਸ਼ ਹੋਵੇਗਾ Delhi ordinance bill, NDA versus India ਗੱਠਜੋੜ ਦੀ ਹੋਵੇਗੀ ਪ੍ਰੀਖਿਆ।
ਇਸ ਹੁਣ ਤੱਕ ਦੀਆਂ ਮੁੱਖ ਖਬਰਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਅਪਡੇਟਸ ਦੇ ਨਾਲ। ਤੁਸੀਂ ਵੇਖਦੇ ਰਹੋ SMZ news.